NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਵਿਖੇ ਨਵੇਂ ਸਾਲ ਦੀ ਖੁਸ਼ੀ ਮੌਕੇ ਅਮਨ ਐਂਡ ਫਰੈਂਡਸ ਕਲੱਬ ਵੱਲੋਂ "ਏ ਦਸੰਬਰ ਟੂ ਰਿਮੈਂਬਰ" ਪ੍ਰੋਗਰਾਮ ਦਾ ਆਯੋਜਨ ਸਾਊਥ ਸਿਟੀ ਵਿਖੇ ਕੀਤਾ ਗਿਆ, ਜਿਸ ਦਾ ਮੁੱਖ ਆਕਰਸ਼ਣ ਡੀਜੇ ਮਿਊਜ਼ਿਕ, ਫੁੱਲ ਮਸਤੀ, unlimited food, dance, tambola, fun and games, ramp walk, surprise gift, return gifts ਸਨ। ਇਸ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨਾਂ ਵਜੋਂ ਭਾਰਤੀ ਸਚਦੇਵਾ, ਕੀਰਤੀ ਕਪੂਰ, ਐਡਵੋਕੇਟ ਬੀਨੂ ਰਾਜਪੂਤ, ਅਮਨ ਮਾਨ, ਰੋਹਿਤ ਬੱਗਾ ਨੇ ਸ਼ਿਰਕਤ ਕੀਤੀ। ਇਸ ਯਾਦਗਾਰੀ ਸਮਾਗਮ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਵੀ ਕਰਵਾਈਆਂ ਗਈਆਂ, ਜਿਸ ਦਾ ਕਲੱਬ ਦੇ ਮੈਂਬਰਾਂ ਨੇ ਖੂਬ ਆਨੰਦ ਮਾਣਿਆ। ਇਸ ਮੌਕੇ ਤੇ ਬੋਲਦਿਆਂ ਅਮਨਪ੍ਰੀਤ ਕੌਰ ਨੇ ਕਿਹਾ ਕਿ ਆਪਣੇ ਜੀਵਨ ਵਿੱਚ ਤਣਾਅ ਨੂੰ ਘੱਟ ਕਰਨ ਦੇ ਲਈ ਆਪਣੀ ਜ਼ਿੰਦਗੀ ਦਾ ਹਰ ਪਲ ਖੁਸ਼ੀ ਨਾਲ ਬਿਤਾਉਣਾ ਚਾਹੀਦਾ ਹੈ ਅਤੇ ਇਦਾਂ ਦੇ ਸਮਾਗਮਾਂ ਵਿੱਚ ਭਾਗ ਲੈਣ ਨਾਲ ਮਨ ਅਤੇ ਸਰੀਰ ਬਿਲਕੁਲ ਤੰਦਰੁਸਤ ਅਤੇ ਠੀਕ ਰਹਿੰਦਾ ਹੈ। ਇਸ ਮੌਕੇ ਤੇ ਮੁੱਖ ਮਹਿਮਾਨਾਂ ਨੇ ਸਮਾਗਮ ਵਿੱਚ ਆਏ ਹੋਏ ਮੈਂਬਰਾਂ ਨੂੰ ਆਪਣੇ ਆਪਣੇ ਸੰਬੋਧਨਾਂ ਵਿੱਚ ਇੱਕੋ ਹੀ ਗੱਲ ਕਹੀ ਕਿ ਤਣਾਅ ਲੈਣਾ ਆਪਣੇ ਆਪ ਆਪਣਾ ਨੁਕਸਾਨ ਕਰਨਾ ਹੈ। ਇਸ ਮੌਕੇ ਖੇਡਾਂ ਵਿੱਚ ਤੰਬੋਲਾ ਗੇਮਜ਼, ਟੰਗ ਟਵਿਸਟਰ, ਸ਼ਹਿਰਾਂ ਦੇ ਨਾਮ ਲਿਖਣਾ, ਟੇਬਲ ਗੇਮ, ਟੋਕਰੀ ਵਿੱਚੋਂ ਚੀਜ਼ਾਂ ਕੱਢਣਾ ਅਤੇ ਇੱਕ ਗੀਤ ਗਾਉਣਾ ਸ਼ਾਮਲ ਸੀ। ਜਿੱਤੇ ਹੋਏ ਮੈਂਬਰਾਂ ਨੇ ਜਿੱਥੇ ਖੇਡਾਂ ਦਾ ਖੂਬ ਆਨੰਦ ਮਾਣਿਆ, ਉੱਥੇ ਬਹੁਤ ਸਾਰੇ ਤੋਹਫੇ ਵੀ ਪ੍ਰਾਪਤ ਕੀਤੇ। ਇਸ ਪ੍ਰੋਗਰਾਮ ਦਾ ਮੁੱਖ ਆਕਰਸ਼ਣ ਮਿਸ ਕੁਈਨ ਮੁਕਾਬਲਾ ਸੀ, ਜਿਸ ਨੂੰ ਵੱਖ-ਵੱਖ ਮੈਂਬਰਾਂ ਨੇ ਆਪਣਾ ਆਪਣਾ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਮਿਸ ਕੁਈਨ ਦਾ ਖਿਤਾਬ ਜਿੱਤਣ ਲਈ ਮੁਕਾਬਲਾ ਕੀਤਾ ਅਤੇ ਵੱਖ-ਵੱਖ ਪੜਾਅ ਪਾਰ ਕਰਦੇ ਹੋਏ ਮਿਸ ਕੁਈਨ ਦਾ ਖਿਤਾਬ ਆਰਤੀ ਅਰੋੜਾ ਨੇ ਜਿੱਤਿਆ। ਇਸ ਮੌਕੇ ਤੇ ਬੋਲਦਿਆਂ ਆਰਤੀ ਅਰੋੜਾ ਨੇ ਕਿਹਾ ਕਿ ਉਹ ਭਾਵੇਂ ਪਹਿਲਾਂ ਮਾਡਲਿੰਗ ਫੀਲਡ ਨੂੰ ਛੱਡ ਗਏ ਸਨ, ਪਰੰਤੂ ਪਰਿਵਾਰ ਦੇ ਸਹਿਯੋਗ ਅਤੇ ਮੋਟੀਵੇਸ਼ਨ ਸਦਕਾ ਉਹ ਦੁਬਾਰਾ ਇਸ ਮੁਕਾਮ ਤੇ ਫਿਰ ਪਹੁੰਚੇ ਹਨ। ਉਹਨਾਂ ਜਿੱਥੇ ਆਪਣੇ ਪਰਿਵਾਰ ਦਾ ਧੰਨਵਾਦ ਕੀਤਾ, ਉੱਥੇ ਇਸ ਸਮਾਗਮ ਵਿੱਚ ਪਹੁੰਚੇ ਸਾਰੇ ਪ੍ਰਤੀਭਾਗੀਆਂ ਦਾ ਵੀ ਧੰਨਵਾਦ ਕੀਤਾ। ਇਸ ਤੋਂ ਇਲਾਵਾ ਇਸ ਪ੍ਰੋਗਰਾਮ ਦੇ ਜੱਜ ਕਿਰਨ ਚੌਧਰੀ, ਕੀਰਤੀ ਕਪੂਰ, ਭਾਰਤੀ ਸਚਦੇਵਾ, ਅੰਜੂ ਸੂਦ ਸਨ, ਜਿਨ੍ਹਾਂ ਨੇ ਇਸ ਮੌਕੇ ਮਿਸ ਕੁਈਨ, ਬੈਸਟ ਵਾਕ ਅਤੇ ਵੈਲ ਡਰੈਸ ਦੇ ਖਿਤਾਬ ਜਿੱਤ ਦਿੱਤੇ। ਇਸ ਮੌਕੇ ਅੰਜੂ ਕੌਸ਼ਲ ਨੇ ਵਧੀਆ ਗੀਤ ਪੇਸ਼ ਕਰਕੇ ਕਲੱਬ ਦੇ ਮੈਂਬਰਾਂ ਦਾ ਜਿੱਥੇ ਦਿਲ ਜਿੱਤਿਆ, ਉੱਥੇ ਹੋਰ ਭਾਗੀਦਾਰਾਂ ਨੇ ਵੀ ਆਪਣੀ ਆਪਣੀ ਕਲਾ ਦੇ ਜੌਹਰ ਦਿਖਾਏ। ਇਸ ਮੌਕੇ ਕੁਲਦੀਪ ਕੌਰ, ਚਰਨਜੀਤ ਕੌਰ, ਮਨਪ੍ਰੀਤ ਕੌਰ, ਸੀਰਤ, ਪਰਮਿੰਦਰ ਕੌਰ, ਪ੍ਰੀਤੀ, ਬਰਿੰਦਰ ਗਰੇਵਾਲ, ਅਮਨਪ੍ਰੀਤ ਕੌਰ, ਨਿੱਤਿਆ, ਅੰਜੂ ਸੂਦ, ਬਨੀਤਾ ਗਰੋਵਰ ਨੇ ਵੀ ਆਪਣੇ ਸੋਲੋ ਡਾਂਸ ਪੇਸ਼ ਕਰਕੇ ਮੈਂਬਰਾਂ ਦੀ ਵਾਹਵਾਹੀ ਖੱਟੀ।
ਕੋਰੀਓਗ੍ਰਾਫਰ ਦੀ ਭੂਮਿਕਾ ਵਜੋਂ ਐਨਸੀ ਰਾਜਪੂਤ ਨੇ ਸਾਰੇ ਮੈਂਬਰਾਂ ਨੂੰ ਆਪਣੇ ਡਾਂਸ ਤੇ ਨੱਚਣ ਲਈ ਮਜਬੂਰ ਕਰ ਦਿੱਤਾ। ਅੰਤ ਵਿੱਚ ਕਲੱਬ ਮੈਂਬਰਾਂ ਲਈ ਲੱਕੀ ਡਰਾ ਵੀ ਕੱਢਿਆ ਗਿਆ, ਜਿਸ ਵਿੱਚ ਫਿਟਨੈਸ ਜਿਮ ਦੇ ਕੋਚ ਨੇ ਲੱਕੀ ਡਰਾ ਕੱਢਿਆ ਅਤੇ ਜੇਤੂਆਂ ਨੂੰ 1 ਮਹੀਨੇ ਦੀ ਮੁਫਤ ਮੈਂਬਰਸ਼ਿਪ ਆਪਣੇ ਫਿਟਨੈਸ ਸੈਂਟਰ ਦੀ ਦਿੱਤੀ ਅਤੇ ਨਾਲ ਹੀ ਕਿਹਾ ਕਿ ਲੇਡੀਜ਼ ਨੂੰ ਆਪਣੇ ਸਰੀਰ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਉਹ ਤੰਦਰੁਸਤ ਰਹਿ ਸਕੇ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਪ੍ਰੋਗਰਾਮ ਵਿੱਚ ਭਾਗ ਲੈਣ ਵਾਲੇ ਸਾਰੇ ਮੈਂਬਰਾਂ ਨੂੰ ਬਹੁਤ ਸਾਰੇ ਤੋਹਫੇ ਵੀ ਦਿੱਤੇ ਗਏ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਵਿਤਾ, ਆਰਤੀ ਅਰੋੜਾ, ਸੁਨੀਤਾ, ਮਿਸ ਕੁਈਨ ਕਿਰਤੀ ਕਪੂਰ ਨੇ ਵੀ ਵੈਲ ਡਰੈਸਡ, ਬਨੀਤਾ ਗਰੋਵਰ ਨੇ ਬੈਸਟ ਵਾਕ ਅਤੇ ਰਿੰਕੀ ਨੇ ਐਕਟਿਵ ਐਂਡ ਐਨਰਜੈਟਿਕ ਦਾ ਖਿਤਾਬ ਜਿੱਤਿਆ। ਮੁੜ ਅਗਲੇ ਸਾਲ ਫਿਰ ਆਉਣ ਦਾ ਵਾਅਦਾ ਕਰਕੇ ਇਹ ਸਮਾਗਮ ਸਮਾਪਤੀ ਵੱਲ ਵਧਿਆ। ਸਮਾਪਤੀ ਤੋਂ ਬਾਅਦ ਤੱਕ ਮੈਂਬਰਾਂ ਵਿੱਚ ਬੜੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਸੀ।